ਸਵੇਰ ਦੇ ਲਗਭਗ 3:30 ਹੋ ਚੁੱਕੇ ਹਨ। ਜਿਨ੍ਹਾਂ ਨੂੰ ਜ਼ਰੂਰੀ ਕੰਮ ਸੀ, ਬਸ ਉਹੀ ਸਟੇਸ਼ਨ ਤੇ ਬਚੇ ਹਨ। ਬਾਕੀ ਸਭ ਦੇ ਸਭ ਅੱਜ ਸਟੇਸ਼ਨ ਤੇ ਦਿਖਾਈ ਨਹੀਂ ਦੇ ਰਹੇ। ਰਾਤ ਬਹੁਤ ਹੈ, ਉੱਤੋਂ ਸਰਦੀਆਂ ਦਾ ਟਾਈਮ ਹੈ। ਦੋਸਤੋ, ਇਸ ਸਟੇਸ਼ਨ ਦੇ ਉੱਪਰ ਕੋਈ ਕੋਈ ਵਿਰਲਾ ਵਿਰਲਾ ਆਦਮੀ ਜਿਹੜਾ ਹੈ ਦਿਖਾਈ ਦੇ ਰਿਹਾ ਹੈ, ਲੇਕਿਨ ਫਿਰ ਵੀ ਕੁਝ ਮੰਗਤੇ ਇਸ ਸਟੇਸ਼ਨ ਦੇ ਉੱਪਰ ਮੰਗਣ ਦੇ ਲਈ ਇੱਧਰ ਉੱਧਰ ਘੁੰਮ ਰਹੇ ਹਨ। ਕੁਝ ਆਪਣੀਆਂ ਆਪਣੀਆਂ ਰਜਾਈਆਂ ਵਿਛਾ ਕੇ ਸੁੱਤੇ ਪਏ ਹਨ। ਦੋਸਤੋ, ਇਸੇ ਹੀ ਮਾਹੌਲ ਦੇ ਵਿੱਚ ਅੰਮ੍ਰਿਤਸਰ ਤੋਂ ਆਉਣ ਵਾਲੀ ਟ੍ਰੇਨ ਜਿਹੜੀ ਹੈ ਜਲੰਧਰ ਰੇਲਵੇ ਸਟੇਸ਼ਨ ਦੇ ਉੱਪਰ ਰੁਕਦੀ ਹੈ ਅਤੇ ਉਸ ਦੇ ਵਿੱਚੋਂ ਕੁਝ ਯਾਤਰੂ ਜਿਹੜੇ ਹਨ ਉਹ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੇ ਹਨ। ਗੁਰਦੀਪ ਸਿੰਘ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਗੁਰਦੀਪ ਨੇ ਵੈਸੇ ਤਾਂ ਅੱਗੇ ਦੂਜੇ ਸਟੇਸ਼ਨ ਦੇ ਉੱਪਰ ਜਾਣਾ ਹੈ, ਲੇਕਿਨ ਇੱਥੇ ਆ ਕੇ ਉਤਰਦਾ ਹੈ। ਸੋਚਦਾ ਹੈ ਵੀ ਕੁਝ ਖਾਣ ਨੂੰ ਫਲ ਫਰੂਟ ਜਾਂ ਕੁਝ ਪੀਣ ਨੂੰ ਚਾਹ ਵਗੈਰਾ ਮਿਲ ਜਾਵੇ ਤਾਂ ਰਾਤ ਦੀ ਜਿਹੜੀ ਨੀਂਦ ਹੈ ਉਤਰ ਜਾਵੇਗੀ। ਉਸ ਦਾ ਪਹਿਨਾਵਾ ਸਾਫ਼-ਸਾਫ਼ ਦੱਸ ਰਿਹਾ ਹੈ ਵੀ ਉਹ ਅਮਰੀਕਾ ਦੇ ਵਿੱਚੋਂ ਜਾਂ ਵਿਦੇਸ਼ ਦੇ ਵਿੱਚੋਂ ਆਇਆ ਹੈ। ਉਸ ਦੇ ਮੋਢੇ ਦੇ ਵੱਲ ਇੱਕ ਛੋਟਾ ਜਿਹਾ ਬੈਗ ਟੰਗਿਆ ਹੋਇਆ ਹੈ ਅਤੇ ਵਧੀਆ ਸੋਹਣੇ ਕੱਪੜੇ ਪਾਏ ਹਨ, ਸੋਹਣੇ ਲੀੜੇ ਪਾਏ ਹਨ, ਲੇਕਿਨ ਮੂੰਹ ਦੇ ਉੱਪਰ ਥਕਾਵਟ ਬਹੁਤ ਹੈ, ਜਿਵੇਂ ਕਿ ਉਸ ਦੇ ਨਾਲ ਕੋਈ ਹੁਣੇ-ਹੁਣੇ ਬਹੁਤ ਵੱਡਾ ਭਾਣਾ ਵਾਪਰ ਚੁੱਕਿਆ ਹੋਵੇ। ਦੋਸਤੋ, ਹੱਥ ਦੇ ਵਿੱਚ ਇੱਕ ਟਰੋਲੀ ਬੈਗ ਵੀ ਹੈ ਜੋ ਕਿ ਉਸਨੇ ਟ੍ਰੇਨ ਦੇ ਵਿੱਚ ਹੀ ਛੱਡ ਦਿੱਤਾ, ਕਿਉਂਕਿ ਉਹ ਤਾਂ ਸਿਰਫ ਪਾਣੀ ਪੀਣ ਜਾਂ ਕੋਈ ਚਾਹ ਵਗੈਰਾ ਲੈਣ ਆਇਆ ਸੀ। ਲੇਕਿਨ ਇੰਨੇ ਦੇ ਵਿਚਕਾਰ ਉਸ ਨੂੰ ਇੱਕ ਦੋ ਮੰਗਤੇ ਘੇਰ ਲੈਂਦੇ ਹਨ। ਉਹਨਾਂ ਹੀ ਮੰਗਤਿਆਂ ਦੇ ਵਿੱਚੋਂ ਇੱਕ ਔਰਤ ਵੀ ਹੈ ਜਿਸ ਦੀ ਉਮਰ ਤਕਰੀਬਨ 35 ਕੁ ਸਾਲ ਦੀ ਹੈ। ਹੱਥ ਦੇ ਵਿੱਚ 1 ਸਾਲ ਦਾ ਬੱਚਾ ਹੈ ਅਤੇ ਕੁਝ ਰੁਪਏ ਜਾਂ ਖਾਣਾ ਮੰਗਣ ਦੀ ਦਰਖਾਸਤ ਲਾ ਰਹੀ ਹੈ, ਕੁਝ ਦੇਣ ਵਾਸਤੇ ਕਹਿ ਰਹੀ ਹੈ। ਦੋਸਤੋ, ਅਚਾਨਕ ਹੀ ਅੱਗੋਂ ਜਿਵੇਂ ਹੀ ਗੁਰਦੀਪ ਨੇ ਦੇਖਿਆ, ਉਸ ਦੇ ਹੋਸ਼ ਉੱਡ ਗਏ। ਉਸ ਦੇ ਹੱਥ ਵਿਚਲੀ ਪਾਣੀ ਦੀ ਬੋਤਲ ਜ਼ਮੀਨ ਤੇ ਡਿੱਗ ਪਈ। ਉਸ ਨੇ ਅਜਿਹਾ ਕੁਝ ਦੇਖ ਲਿਆ ਜੋ ਕਿ ਸ਼ਾਇਦ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਅਚਾਨਕ ਹੀ ਉਸ ਦੇ ਸਾਹਮਣੇ ਉਸ ਦੀ ਹੀ ਪਤਨੀ ਖੜੀ ਹੈ, ਉਸ ਦਾ ਹੀ ਬੱਚਾ ਉਸ ਦੀ ਝੋਲੀ ਦੇ ਵਿੱਚ ਹੈ, ਸਟੇਸ਼ਨ ਤੇ ਭੀਖ ਮੰਗ ਰਹੀ ਹੈ। ਇਹ ਤਾਂ ਵਿਦੇਸ਼ ਦੇ ਵਿੱਚ USA ਵਿੱਚ ਸੀ, ਪਤਨੀ ਇੱਥੇ ਭੀਖ ਕਿਉਂ ਮੰਗ ਰਹੀ ਹੈ? ਕੀ ਇਹੋ ਜਿਹੀ ਗੱਲ ਹੋਈ ਕਿ ਘਰ ਵਾਲਾ ਤਾਂ ਵਿਦੇਸ਼ ਹੋਵੇ ਅਤੇ ਪਤਨੀ ਜਿਹੜੀ ਹੈ ਉਹ ਸਟੇਸ਼ਨ ਤੇ ਭੀਖ ਮੰਗਦੀ ਪਈ ਹੋਵੇ, ਮੰਗਤੀ ਬਣੀ ਫਿਰਦੀ ਹੋਵੇ? ਇਹ ਕੀ ਵਜ੍ਹਾ ਸੀ? ਅਚਾਨਕ ਹੀ ਮਨਪ੍ਰੀਤ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਉਸਦੇ ਸਾਰੇ ਮਨ ਦੇ ਭਾਵ ਅਚਾਨਕ ਅੱਖਾਂ ਰਾਹੀਂ ਬਾਹਰ ਆ ਜਾਂਦੇ ਹਨ। ਉਹ ਹੈਰਾਨੀ ਦੀ ਨਿਗਾਹ ਨਾਲ ਗੁਰਦੀਪ ਨੂੰ ਦੇਖ ਰਹੀ ਹੈ। ਉਸਦੇ ਮਨ ਦੇ ਵਿੱਚ ਇੱਕ ਕੋਝੀ ਸਾਜ਼ਿਸ਼ ਦੀ ਘਟਨਾ ਹੈ ਜੋ ਕਿ ਉਸਦੇ ਨਾਲ ਵਾਪਰੀ ਹੈ, ਜੋ ਕਿ ਉਸਦੇ ਪਰਿਵਾਰ ਨਾਲ ਵਾਪਰੀ ਹੈ, ਜੋ ਸਾਜ਼ਿਸ਼ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪੂਰੇ ਟੱਬਰ ਨੂੰ ਖਾ ਚੁੱਕੀ ਹੈ, ਜਿਸ ਨੇ 1 ਸਾਲ ਦੇ ਮਾਸੂਮ ਬੱਚੇ ਤੇ ਵੀ ਕਹਿਰ ਢਾਇਆ ਹੈ। ਉਹ ਘਟਨਾ, ਉਹ ਸਾਜ਼ਿਸ਼ ਜੋ ਕਿ ਉਸਦੇ ਆਪਣੇ ਹੀ ਪਰਿਵਾਰ ਵਾਲਿਆਂ ਵੱਲੋਂ ਖੇਡੀ ਗਈ ਹੈ, ਕੀ ਹੈ ਉਹ ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਕੋਟਕਪੂਰਾ ਦੇ ਵਿੱਚ ਰਹਿਣ ਵਾਲੇ ਇੱਕ ਗੁਰਦੀਪ ਨਾਮ ਦੇ ਸ਼ਖਸ ਨੂੰ ਬਾਹਰ ਜਾਣ ਦਾ ਭੂਤ ਸਵਾਰ ਹੈ। ਉਹ ਤਰ੍ਹਾਂ ਤਰ੍ਹਾਂ ਦੇ ਵੀਜ਼ੇ ਲਗਾ ਕੇ ਥੱਕ ਚੁੱਕਿਆ ਹੈ, ਲੇਕਿਨ ਕਿਸੇ ਵੀ ਤਰ੍ਹਾਂ ਕਿਸੇ ਵੀ ਵੱਡੀ ਕੰਟਰੀ ਦੇ ਵਿੱਚ ਉਸ ਦਾ ਵੀਜ਼ਾ ਨਹੀਂ ਆਉਂਦਾ। ਜਿੱਥੇ ਉਸ ਨੂੰ ਅਪਰੂਵਲ ਆਸਾਨੀ ਦੇ ਨਾਲ ਮਿਲ ਸਕਦੀ ਹੈ, ਉੱਥੇ ਉਹ ਜਾਣਾ ਨਹੀਂ ਚਾਹੁੰਦਾ ਅਤੇ ਬਾਕੀ ਜਗ੍ਹਾ ਉਸ ਦਾ ਵੀਜ਼ਾ ਲੱਗਦਾ ਨਹੀਂ ਹੈ। ਬਹੁਤੇ ਅਮੀਰ ਘਰੋਂ ਨਹੀਂ ਹੈ। ਉਸ ਦਾ ਇੱਕ ਵੱਡਾ ਭਰਾ ਹੈ, ਉਸ ਦੀ ਭਾਬੀ ਹੈ। ਘਰ ਦੇ ਵਿੱਚ ਬੁੱਢੇ ਮਾਤਾ ਪਿਤਾ ਹਨ ਜੋ ਕਿ ਬੜੇ ਬਿਮਾਰ ਰਹਿੰਦੇ ਹਨ, ਜਿਨ੍ਹਾਂ ਦੇ ਵਿੱਚੋਂ ਬਜ਼ੁਰਗ ਨੂੰ ਅਸਥਮੇ ਦੀ ਬਿਮਾਰੀ ਹੈ ਅਤੇ ਮਾਤਾ ਜਿਹੜੀ ਹੈ ਟਿਊਮਰ ਨਾਲ ਪੀੜਿਤ ਹੈ। ਉਹ ਵਿਚਾਰੀ ਸਦਾ ਹੀ ਮੰਜੇ ਤੇ ਪਈ ਰਹਿੰਦੀ ਹੈ। ਉਹ ਤਾਂ ਬਸ ਹਸਪਤਾਲ ਤੋਂ ਘਰ ਅਤੇ ਘਰ ਤੋਂ ਹਸਪਤਾਲ ਜਾਣ ਜੋਗੀ ਹੈ। ਦੋਸਤੋ, ਐਸੇ ਤਰ੍ਹਾਂ ਸਮਾਂ ਬੀਤ ਰਿਹਾ ਹੈ। ਗੁਰਦੀਪ ਚਾਹੁੰਦਾ ਹੈ ਵੀ ਮੇਰਾ ਵੱਡਾ ਭਰਾ ਮੇਰੇ ਵਾਸਤੇ ਬਹੁਤ ਕੁਝ ਕਰ ਰਿਹਾ ਹੈ, ਮੇਰਾ ਵੱਡਾ ਭਰਾ ਸਾਰਾ ਘਰ ਆਪਣੇ ਸਿਰ ਤੇ ਚਲਾ ਰਿਹਾ ਹੈ, ਮੈਨੂੰ ਵੀ ਪਾਲ ਰਿਹਾ ਹੈ, ਮੈਂ ਹਾਂ ਕਿ ਕੁਝ ਕਰਦਾ ਹੀ ਨਹੀਂ, ਮੇਰੇ ਸਿਰ 'ਤੇ ਤਾਂ ਬਸ ਬਾਹਰ ਜਾਣ ਦਾ ਭੂਤ ਸਵਾਰ ਹੈ। ਉਹ ਵੀ ਸੋਚਦਾ ਹੈ ਮੈਨੂੰ ਕੁਝ ਕੰਮ ਕਰ ਲੈਣਾ ਚਾਹੀਦਾ ਹੈ, ਮੈਂ ਵੀ ਕੁਝ ਨਾ ਕੁਝ ਕਰਕੇ ਕੁਝ ਨਾ ਕੁਝ ਕਮਾ ਕੇ ਖਾਵਾਂ ਤਾਂ ਕਿ ਇਹ ਜਿਹੜੇ ਮੇਰੇ ਪਰਿਵਾਰ ਵਾਲੇ ਹਨ ਇਹ ਵੀ ਸੁਖੀ ਰਹਿ ਜਾਣ। ਦੋਸਤੋ, ਇੱਕ ਛੋਟੀ ਮੋਬਾਈਲਾਂ ਵਾਲੀ ਦੁਕਾਨ ਖੋਲ੍ਹ ਲੈਂਦਾ ਹੈ। ਉਸ ਦਾ ਭਰਾ ਉਸ ਨੂੰ ਦੁਕਾਨ ਖੋਲ੍ਹਣ ਦੇ ਵਿੱਚ ਸਹਾਰਾ ਲਗਾਉਂਦਾ ਹੈ। ਦੋਸਤੋ, ਹੌਲੀ ਹੌਲੀ ਦੁਕਾਨ ਜਿਹੜੀ ਹੈ ਉਸ ਦੀ ਚੱਲਣ ਲੱਗ ਪੈਂਦੀ ਹੈ, ਵਧੀਆ ਕੰਮ ਚੱਲਦਾ ਹੈ। ਘਰ ਵਾਲੇ ਸੋਚਦੇ ਹਨ ਵੀ ਹੁਣ ਮੁੰਡਾ ਵਧੀਆ ਕਮਾਉਣ ਲੱਗਿਆ ਹੈ, ਮੁੰਡੇ ਦੀ ਉਮਰ ਵੀ 30 ਕੁ ਸਾਲ ਹੋ ਚੁੱਕੀ ਹੈ, ਕਿਉਂ ਨਾ ਇਸ ਦੀ ਸ਼ਾਦੀ ਕਰ ਦਿੱਤੀ ਜਾਵੇ। ਦੋਸਤੋ, ਗੁਰਦੀਪ ਦਾ ਵਿਆਹ ਮਨਪ੍ਰੀਤ ਨਾਲ ਤੈਅ ਹੋ ਜਾਂਦਾ ਹੈ। ਥੋੜ੍ਹੇ ਹੀ ਸਮੇਂ ਬਾਅਦ ਮਨਪ੍ਰੀਤ ਗੁਰਦੀਪ ਦੇ ਘਰ ਆ ਚੁੱਕੀ ਹੈ। ਦੋਸਤੋ, ਵਧੀਆ ਮਨਪ੍ਰੀਤ ਨੂੰ ਇੱਥੇ ਨਵਾਂ ਘਰ ਮਿਲ ਚੁੱਕਿਆ ਹੈ। ਭਾਵੇਂ ਸੱਸ ਸਹੁਰਾ ਬਿਮਾਰ ਹਨ, ਲੇਕਿਨ ਸਹੁਰੇ ਵਰਗਾ ਜਿਹੜਾ ਵੱਡਾ ਉਸਦਾ ਜੇਠ ਹੈ ਉਹ ਉਸਦਾ ਧਿਆਨ ਰੱਖਦਾ ਹੈ ਅਤੇ ਉਸ ਨੂੰ ਧੀਆਂ ਵਾਂਗ ਪਾਲਦਾ ਹੈ, ਧੀਆਂ ਵਾਂਗ ਉਸ ਦੀ ਹਰ ਇੱਕ ਖਵਾਇਸ਼ ਪੂਰੀ ਕਰਦਾ ਹੈ। ਘਰ ਵਾਲਾ ਬਹੁਤ ਚੰਗਾ ਮਿਲਿਆ ਹੈ। ਗੁਰਦੀਪ ਦਾ ਸੁਭਾਅ ਬਹੁਤ ਚੰਗਾ ਹੈ, ਕਦੇ ਵੀ ਉਸਨੇ ਛੋਟੀ ਮੋਟੀ ਗੱਲ ਤੇ ਵੀ ਨੋਕ ਝੋਕ ਨਹੀਂ ਕੀਤੀ। ਦਰਅਸਲ ਉਸ ਘਰ ਦੇ ਵਿੱਚ ਖੁਸ਼ੀਆਂ ਦਾ ਅੰਬਾਰ ਲੱਗਣ ਵਾਲਾ ਹੈ, ਉਸ ਘਰ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਦੋਸਤੋ, ਮਨਪ੍ਰੀਤ ਦੀ ਜਠਾਣੀ ਦੇ ਘਰ ਬੱਚਾ ਹੁੰਦਾ ਹੈ ਅਤੇ ਬੜੇ ਲੰਬੇ ਸਮੇਂ ਬਾਅਦ ਪਰਮਾਤਮਾ ਨੇ ਉਹਨਾਂ ਨੂੰ ਬੱਚੇ ਦੀ ਦਾਤ ਬਖਸ਼ਿਸ਼ ਕੀਤੀ ਹੈ, ਮੁੰਡੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਦੋਸਤੋ, ਸਾਰੇ ਪਿੰਡ ਦੇ ਵਿੱਚ ਖੁਸ਼ੀਆਂ ਫੈਲ ਜਾਂਦੀਆਂ ਹਨ। ਸਾਰੇ ਪਿੰਡ ਵਾਲੇ ਵਧਾਈ ਦੇਣ ਆਉਂਦੇ ਹਨ ਵੀ ਬੜੇ ਲੰਬੇ ਸਮੇਂ ਬਾਅਦ ਰੱਬ ਨੇ ਸੁਣੀ ਹੈ, ਚਲੋ ਵਧੀਆ ਹੈ, ਪਰਮਾਤਮਾ ਬੱਚੇ ਨੂੰ ਸੁਬੁੱਧੀ ਦੇਵੇ, ਗੁਰਸਿੱਖੀ ਜੀਵਨ ਦੀ ਦਾਤਾ ਬਖਸ਼ਿਸ਼ ਕਰੇ। ਇਸ ਤਰ੍ਹਾਂ ਦੀਆਂ ਅਰਦਾਸਾਂ ਲੋਕ ਕਰਦੇ ਹਨ। ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਬੱਚਾ ਹੌਲੀ ਹੌਲੀ ਵੱਡਾ ਹੁੰਦਾ ਹੈ। ਲੇਕਿਨ ਗੁਰਦੀਪ ਦੇ ਘਰ ਹਜੇ ਤੱਕ ਕੋਈ ਵੀ ਜਵਾਕ ਨਹੀਂ ਹੈ, ਕੋਈ ਵੀ ਔਲਾਦ ਨਹੀਂ ਹੈ। ਗੁਰਦੀਪ ਹਲੇ ਵੀ ਬਾਹਰ ਜਾਣ ਦਾ ਸੁਪਨਾ ਨਹੀਂ ਭੁੱਲਿਆ ਅਤੇ ਹਜੇ ਵੀ ਬਾਹਰ ਜਾਣ ਵਾਸਤੇ ਕਈ ਟਰਾਈਆਂ ਕਰਦਾ ਹੈ। ਕਈ ਜਗ੍ਹਾ ਉਸਨੇ ਵਾਪਿਸ ਫਾਈਲਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਘਰ ਦੇ ਜਿਹੜੇ ਪੈਸੇ ਹਨ ਜੋ ਕਿ ਥੋੜੇ ਬਹੁਤੇ ਉਹ ਆਪਣੀ ਦੁਕਾਨ ਤੋਂ ਕਮਾਉਂਦਾ ਹੈ, ਥੋੜੇ ਬਹੁਤੇ ਆਪਣੇ ਵੱਡੇ ਭਰਾ ਤੋਂ ਮੰਗਦਾ ਹੈ, ਉਹ ਲੈਣੇ ਸ਼ੁਰੂ ਕਰ ਦਿੱਤੇ ਹਨ। ਦੋਸਤੋ, ਹੌਲੀ ਹੌਲੀ ਕਰਦਿਆਂ ਕਰਦਿਆਂ ਉਸਦੇ ਸਾਰੇ ਰਸਤੇ ਬੰਦ ਹੁੰਦੇ ਦਿਖਾਈ ਦਿੰਦੇ ਹਨ। ਇੰਨੇ ਦੇ ਵਿਚਕਾਰ ਇੱਕ ਏਜੰਟ ਉਹਨਾਂ ਦੀ ਨਿਗਾਹ ਵਿੱਚ ਚੜ੍ਹਦਾ ਹੈ, ਜਿਸ ਦਾ ਆਫਿਸ ਜਲੰਧਰ ਸ਼ਹਿਰ ਦੇ ਵਿੱਚ ਹੈ, ਮੈਨ ਗਲੀ ਦੇ ਵਿੱਚ ਹੈ। ਦੋਸਤੋ, ਉਸ ਏਜੰਟ ਦੇ ਕੋਲ ਜਾਂਦੇ ਹਨ। ਮਨਪ੍ਰੀਤ ਅਤੇ ਗੁਰਦੀਪ ਦੋਵੇਂ ਉੱਥੇ ਹਨ ਅਤੇ ਵੱਡਾ ਭਰਾ ਵੀ ਨਾਲ ਆਇਆ ਹੈ। ਤਿੰਨੇ ਜਣੇ ਏਜੰਟ ਨਾਲ ਗੱਲ ਕਰਦੇ ਹਨ ਅਤੇ ਕਹਿ ਦਿੰਦੇ ਹਨ ਵੀ ਗੁਰਦੀਪ ਦੇ ਬਾਹਰ ਜਾਣ ਦੀ ਕੀ ਸੰਭਾਵਨਾ ਹੈ, ਕਿ ਤੁਸੀਂ ਉਸ ਨੂੰ ਬਾਹਰ ਲਿਜਾ ਸਕਦੇ ਹੋ? ਏਜੰਟ ਹਾਂ ਭਰ ਦਿੰਦਾ ਹੈ ਵੀ ਭਲਾ ਕਿਹੜਾ ਆਦਮੀ ਹੈ ਜਿਹੜਾ ਬਾਹਰ ਨਹੀਂ ਜਾ ਸਕਦਾ? ਲਿਜਾਉਣ ਵਾਲਾ ਢੰਗ ਦਾ ਹੋਵੇ ਤਾਂ ਫਿਰ ਰੱਬ ਤੇ ਵੀ, ਚੰਨ ਤੇ ਵੀ ਲਿਜਾ ਸਕਦਾ ਹੈ। ਤੁਸੀਂ ਵਿਦੇਸ਼ ਦੀ ਕਿਹੜੀ ਗੱਲ ਕਰਦੇ ਹੋ? ਇਸ ਤਰ੍ਹਾਂ ਦੇ ਮਿੱਠੇ ਪੋਚਿਆਂ ਨਾਲ ਉਹਨਾਂ ਨੂੰ ਪ੍ਰਭਾਵਿਤ ਕਰ ਲੈਂਦਾ ਹੈ। ਏਜੰਟ 40 ਲੱਖ ਦੀ ਡਿਮਾਂਡ ਕਰਦਾ ਹੈ। 40 ਲੱਖ ਬਈ ਬਹੁਤ ਵੱਡੀ ਰਕਮ ਹੈ, ਜ਼ਮੀਨ ਵੇਚੇ ਬਿਨਾਂ ਇੰਨੀ ਰਕਮ ਤਾਂ ਹਾਸਲ ਨਹੀਂ ਹੋ ਸਕਦੀ। ਗੁਰਦੀਪ ਅਤੇ ਉਸ ਦਾ ਵੱਡਾ ਭਰਾ ਗਗਨ ਅਤੇ ਜਿਹੜੀ ਉਸ ਦੀ ਪਤਨੀ ਹੈ ਮਨਪ੍ਰੀਤ, ਤਿੰਨੇ ਜਣੇ ਘਰੇ ਆ ਜਾਂਦੇ ਹਨ। ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਦੇ ਹਨ। ਆਖਰ ਦੇ ਵਿੱਚ ਬੜੇ ਦਿਨਾਂ ਬਾਅਦ ਸੋਚ ਵਿਚਾਰ ਕਰਨ ਤੋਂ ਬਾਅਦ, ਕਈ ਸਿਆਣੇ ਬੰਦਿਆਂ ਤੋਂ ਸਲਾਹ ਲੈਣ ਤੋਂ ਬਾਅਦ ਇਹ ਵਿਚਾਰ ਬਣਾਇਆ ਜਾਂਦਾ ਹੈ ਵੀ ਅਮਰੀਕਾ ਡੋਂਕੀ ਲਗਾ ਕੇ ਜਾਇਆ ਜਾਵੇਗਾ। 40 ਲੱਖ ਜਿਹੜਾ ਹੈ ਏਜੰਟ ਨੂੰ ਦੇ ਦਿੱਤਾ ਜਾਵੇਗਾ, ਆਪਾਂ ਜਿਹੜੀ ਜ਼ਮੀਨ ਹੈ ਉਸ ਨੂੰ ਵੇਚ ਦਾਂਗੇ। 40 ਲੱਖ ਤਾਂ ਭਲਾ ਸਾਲ ਡੇਢ ਸਾਲ 'ਚ ਇਕੱਠਾ ਕਰ ਲਾਂਗੇ। ਬਾਅਦ ਦੇ ਵਿੱਚ ਕੀ ਪਤਾ ਜੇਕਰ ਉੱਥੋਂ ਦਾ PR ਹੋ ਜੇ ਤਾਂ ਪਿੰਡ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਤੱਕ ਬਣਾਈ ਜਾ ਸਕਦੀ ਹੈ, ਪਿੰਡ ਦੇ ਵਿੱਚ ਵੱਡਾ ਕਾਰੋਬਾਰ ਖੜਾ ਕੀਤਾ ਜਾ ਸਕਦਾ ਹੈ, ਵਿਦੇਸ਼ ਦੇ ਵਿੱਚ ਮੁੰਡਾ ਹੋ ਜਾਵੇਗਾ, ਭਲਾ ਇਸ ਤੋਂ ਵੱਧ ਕੀ ਚਾਹੀਦਾ ਹੈ? ਦੋਸਤੋ, ਸਭ ਮੰਨ ਜਾਂਦੇ ਹਨ, ਲੇਕਿਨ ਜਠਾਣੀ ਜਿਹੜੀ ਹੈ ਉਸ ਨੂੰ ਆਪੱਤੀ ਹੈ, ਉਸ ਨੂੰ ਇਤਰਾਜ਼ ਹੈ, ਕਿਉਂਕਿ ਉਸ ਦਾ ਦੇਵਰ ਜਿਹੜਾ ਹੈ ਬਾਹਰ ਜਾਈ ਜਾਂਦਾ ਹੈ ਵਿਦੇਸ਼, ਲੇਕਿਨ ਉਸ ਨੂੰ ਇੰਜ ਹੈ ਵੀ ਕਿਤੇ ਇਹ ਬਾਹਰ ਜਾ ਕੇ ਸਾਨੂੰ ਨਾ ਭੁੱਲ ਜਾਵੇ, ਕਿਤੇ ਇਹ ਬਾਹਰ ਜਾ ਕੇ ਆਪਣੀ ਘਰਵਾਲੀ ਦਾ ਤਾਂ ਘਰ ਵਧੀਆ ਬਣਾ ਦੇ, ਸਾਡਾ ਜਿਹੜਾ ਟੁੱਟਾ ਕੋਠਾ ਹੈ ਇਹ ਉਵੇਂ ਦਾ ਉਵੇਂ ਰਹਿ ਜੇ, ਜਿਹੜੀ ਜ਼ਮੀਨ ਹੈ ਉਹ ਵੀ ਸਾਡੇ ਹੱਥੋਂ ਚਲੀ ਜਾਏਗੀ। ਅੜਚਣਾ ਅੜਾਉਂਦੀ ਹੈ, ਲੇਕਿਨ ਉਸ ਦਾ ਕੋਈ ਫਾਇਦਾ ਨਹੀਂ ਹੈ। ਦੋਸਤੋ, ਗਗਨ ਸਾਰਾ ਕੁਝ ਸਮਝ ਚੁੱਕਿਆ ਹੈ। ਉਹ ਆਪਣੇ ਭਰਾ ਤੇ ਪੂਰਾ ਭਰੋਸਾ ਰੱਖਦਾ ਹੈ। ਉਹ ਸੋਚਦਾ ਹੈ ਵੀ ਜੇਕਰ ਮੇਰਾ ਭਰਾ ਜਿਹੜਾ ਹੈ ਕੁਝ ਨਾ ਕੁਝ ਬਣ ਜਾਵੇਗਾ, ਸਾਨੂੰ ਵੀ ਤਾਂ ਸਹਾਰਾ ਲੱਗੇਗਾ। ਇਸ ਤਰ੍ਹਾਂ ਦੀ ਸੋਚ ਰੱਖ ਕੇ ਦੋਸਤੋ ਉਸ ਨੂੰ ਬਾਹਰ ਭੇਜ ਦਿੰਦਾ ਹੈ। ਬਾਹਰ ਜਾਣ ਦੇ ਗੈਰ ਕਾਨੂੰਨੀ ਤਰੀਕੇ ਦੇ ਵਿੱਚ, ਡੋਂਕੀ ਵਾਲੇ ਤਰੀਕੇ ਵਿੱਚ ਬੜੀਆਂ ਮੁਸ਼ਕਲਾਂ ਆਉਂਦੀਆਂ ਹਨ। ਅਲੱਗ-ਅਲੱਗ ਸਟੇਟਾਂ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ ਹੋ ਕੇ ਜਾਇਆ ਜਾਂਦਾ ਹੈ। ਬੜੇ ਭਿਆਨਕ ਪਨਾਮਾ ਦੇ ਜੰਗਲ ਆਉਂਦੇ ਹਨ, ਬੜੀਆਂ ਉਸ ਦੇ ਵਿੱਚ ਔਕੜਾਂ ਆਉਂਦੀਆਂ ਹਨ। ਗੁਰਦੀਪ ਦੇ ਕਈ ਸਾਥੀ ਰਸਤੇ ਦੇ ਵਿੱਚ ਹੀ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਹਨ, ਰਸਤੇ ਦੇ ਵਿੱਚ ਚੜ੍ਹਾਈ ਕਰ ਜਾਂਦੇ ਹਨ। ਉਹਨਾਂ ਦੇ ਵਿੱਚੋਂ ਕੁਝ ਜੰਗਲੀ ਜਾਨਵਰ ਖਾ ਜਾਂਦੇ ਹਨ। ਕੁਝ ਲੋਕ ਜਿਹੜੇ ਹਨ ਉੱਥੇ ਆਪਣੀ ਜਾਨ ਬਚਾ ਕੇ ਗੁਰਦੀਪ ਦੇ ਨਾਲ, ਜੋ ਕਿ ਹੌਸਲੇ ਵਾਲੇ ਸਨ, ਜੋ ਕਿ ਨਿਡਰ ਸਨ, ਅੱਜ ਮੈਕਸੀਕੋ ਦੀ ਦੀਵਾਰ ਤੇ ਪਹੁੰਚ ਚੁੱਕੇ ਹਨ। ਦੋਸਤੋ, ਮੈਕਸੀਕੋ ਦੀ ਦੀਵਾਰ ਦੀ ਚੜ੍ਹਾਈ ਕੀਤੀ ਜਾਂਦੀ ਹੈ। ਅੱਗੇ ਫਿਰ ਉਹਨਾਂ ਦਾ ਰੱਬ ਸਹਾਰਾ ਹੈ। ਡੋਂਕਰ ਬਸ ਇੱਥੋਂ ਤੱਕ ਸੀ, ਉਹਨਾਂ ਨੂੰ ਅਮਰੀਕਾ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਨਾਲ ਦੀ ਨਾਲ ਪੁਲਿਸ ਜਿਹੜੀ ਹੈ ਉੱਥੋਂ ਦੀ ਗ੍ਰਿਫਤਾਰ ਕਰ ਲੈਂਦੀ ਹੈ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਉੱਥੋਂ ਦਾ ਵਰਕ ਪਰਮਿਟ, ਯਾਨੀ ਕਿ ਥੋੜ੍ਹੇ ਸਮੇਂ ਵਾਸਤੇ ਕੰਮ ਕਰਨ ਦੀ ਛੂਟ ਮਿਲ ਜਾਂਦੀ ਹੈ। ਜਿਵੇਂ ਹੀ ਕੰਮ ਮਿਲ ਗਿਆ, ਘਰੇ ਜਿਹੜੀ ਹੈ ਖੁਸ਼ੀ ਦੀ ਲਹਿਰ ਛਾ ਜਾਂਦੀ ਹੈ, ਘਰਦਿਆਂ ਨੂੰ ਖੁਸ਼ੀ ਚੜ੍ਹ ਜਾਂਦੀ ਹੈ। ਸਾਡਾ ਭੇਜਿਆ ਮੁੰਡਾ ਜਗਦੀਪ ਅੱਜ ਕੰਮ ਲੱਗ ਗਿਆ ਹੈ, ਹੌਲੀ ਹੌਲੀ ਕਮਾਉਣ ਲੱਗ ਜਾਏਗਾ ਅਤੇ ਘਰਦਿਆਂ ਨੂੰ ਸਹਾਰਾ ਲੱਗੇਗਾ। 40 ਲੱਖ ਦਾ ਜਿਹੜਾ ਆਪਾਂ ਵੱਡਾ ਨੁਕਸਾਨ ਕੀਤਾ ਹੈ, ਖਰਚਾ ਕੀਤਾ ਹੈ, ਉਹ ਵੀ ਪੂਰਾ ਹੋ ਜਾਵੇਗਾ। ਦੋਸਤੋ, ਜਗਦੀਪ ਹੌਲੀ ਹੌਲੀ ਕਰਕੇ ਆਪਣਾ ਖਰਚ ਪੂਰਾ ਕਰਦਾ ਹੈ ਅਤੇ ਸਾਲ ਡੇਢ ਸਾਲ ਦੇ ਵਿੱਚ ਹੀ 40 ਲੱਖ ਦੀ ਜਿਹੜੀ ਮੋਟੀ ਰਕਮ ਹੈ ਉਸ ਨੂੰ ਚੁਕਾ ਦਿੰਦਾ ਹੈ, ਆਪਣੇ ਵੱਡੇ ਭਰਾ ਦੇ ਹੱਥ ਸੌਂਪ ਦਿੰਦਾ ਹੈ। ਉਸ ਨੂੰ ਲੱਗਦਾ ਹੈ ਘਰ ਦੇ ਵਿੱਚ ਮੇਰੀ ਪਤਨੀ ਮਨਪ੍ਰੀਤ ਬੜੇ ਵਧੀਆ ਤਰੀਕੇ ਨਾਲ ਰਾਣੀ ਬਣ ਕੇ ਰਹਿ ਰਹੀ ਹੋਵੇਗੀ, ਲੇਕਿਨ ਇਹੋ ਜਿਹਾ ਕੁਝ ਨਹੀਂ ਹੁੰਦਾ। ਅਸਲ ਦੇ ਵਿੱਚ ਉਸ ਨੂੰ ਭਰਮਾਇਆ ਜਾਂਦਾ ਹੈ ਉਸ ਦੇ ਵੱਡੇ ਭਰਾ ਅਤੇ ਉਸ ਦੀ ਜਿਹੜੀ ਭਾਬੀ ਹੈ ਉਹਨਾਂ ਵੱਲੋਂ। ਦੋਸਤੋ, ਜਿਵੇਂ ਹੀ ਉਹ ਬਾਹਰ ਗਿਆ ਸੀ, ਉਹਨਾਂ ਨੇ ਬਿਲਕੁਲ ਆਪਣੇ ਤੇਵਰ ਬਦਲ ਦਿੱਤੇ ਹਨ। ਮਨਪ੍ਰੀਤ ਜਿਹੜੀ ਹੈ ਉਸ ਨੂੰ ਬਿਲਕੁਲ ਨੌਕਰਾਣੀਆਂ ਵਾਂਗ ਰੱਖਣ ਲੱਗੇ ਹਨ। ਮਨਪ੍ਰੀਤ ਹੌਲੀ ਹੌਲੀ ਸਮਝ ਚੁੱਕੀ ਹੈ ਵੀ ਹੁਣ ਇੱਥੇ ਮੇਰਾ ਕੁਝ ਵੀ ਨਹੀਂ ਹੈ, ਇਹਨਾਂ ਨੇ ਬਸ ਮੇਰੇ ਤੋਂ ਆਪਣੇ ਕੰਮ ਕਰਾਉਣੇ ਹਨ। ਦੋਸਤੋ, ਪਿੱਛੋਂ ਜਿਹੜਾ ਹੈ ਪਿਤਾ ਜੀ ਦੀ ਵੀ ਚੜ੍ਹਾਈ ਹੋ ਜਾਂਦੀ ਹੈ। ਜਗਦੀਪ ਦੇ ਮਾਤਾ ਜੀ ਵੀ ਥੋੜੇ ਸਮੇਂ ਬਾਅਦ ਅਕਾਲ ਚਲਾਣਾ ਕਰ ਜਾਂਦੇ ਹਨ। ਉਹਨਾਂ ਦੇ ਭੋਗ ਵਾਸਤੇ ਮੋਟੀ ਰਕਮ ਜਿਹੜੀ ਹੈ ਵਿਦੇਸ਼ੋਂ ਆਉਂਦੀ ਹੈ, ਵਧੀਆ ਭੋਗ ਪੈ ਜਾਂਦੇ ਹਨ, ਅੰਤਮ ਰਸਮਾਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਮਨਪ੍ਰੀਤ ਦੀ ਹਾਲਾਤ ਇਸ ਤੋਂ ਬਾਅਦ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਦਰਅਸਲ ਉਸਦੇ ਪੇਟ ਦੇ ਵਿੱਚ ਜਗਦੀਪ ਦਾ ਬੱਚਾ ਸੀ, ਬੱਚਾ ਪਲ ਰਿਹਾ ਸੀ। ਦੋਸਤੋ, ਜਿਵੇਂ ਹੀ ਵੱਡੇ ਭਰਾ ਨੂੰ ਪਤਾ ਲੱਗਿਆ ਵੀ ਜਗਦੀਪ ਦੇ ਤਾਂ ਘਰ ਔਲਾਦ ਹੋਣ ਵਾਲੀ ਹੈ, ਉਹਨਾਂ ਨੇ ਇੱਕ ਪਲਾਨ ਬਣਾਇਆ ਅਤੇ ਇੱਕ ਕੋਝੀ ਸਾਜ਼ਿਸ਼ ਰਚੀ, ਜਿਸ ਦੇ ਬਾਰੇ ਸ਼ਾਇਦ ਜਗਦੀਪ ਨੂੰ ਬਾਹਰ ਬੈਠਿਆਂ ਭਿਣਕ ਵੀ ਨਹੀਂ ਸੀ। ਉਹ ਜਦੋਂ ਵੀ ਮਨਪ੍ਰੀਤ ਨਾਲ ਗੱਲ ਕਰਦਾ, ਮਨਪ੍ਰੀਤ ਵਿਚਾਰੀ ਇਹ ਕਹਿ ਕੇ ਚੁੱਪ ਹੋ ਜਾਂਦੀ ਵੀ ਉੱਥੇ ਬੈਠੇ ਵਿਚਾਰੇ ਨੂੰ ਟੈਨਸ਼ਨ ਆ ਜਾਵੇਗੀ, ਪਹਿਲਾਂ ਹੀ 16-16 ਘੰਟੇ ਕੰਮ ਕਰਦਾ ਹੈ, ਪਹਿਲਾਂ ਹੀ ਬਿਲਕੁਲ ਛੁੱਟੀ ਨਹੀਂ ਲੈਂਦਾ, ਬਿਲਕੁਲ ਆਰਾਮ ਨਹੀਂ ਕਰਦਾ, ਬਸ ਘਰਦਿਆਂ ਵਾਸਤੇ ਮਿਹਨਤ ਕਰੀ ਜਾਂਦਾ ਹੈ ਵਿਚਾਰਾ। ਜੇਕਰ ਇੱਥੋਂ ਦੀਆਂ ਟੈਨਸ਼ਨਾਂ ਉਸ ਨੂੰ ਦੇ ਦਿੱਤੀਆਂ ਤਾਂ ਉੱਥੇ ਕਿਵੇਂ ਕਮਾਵੇਗਾ, ਕੀ ਖਾਵੇਗਾ, ਸਾਡੇ ਵਾਸਤੇ ਕੀ ਕੁਝ ਕਰ ਸਕਦਾ ਹੈ? ਬੜਾ ਔਖਾ, ਪਹਿਲਾਂ ਹੀ ਉੱਥੇ ਬਹੁਤ ਟੈਨਸ਼ਨਾਂ ਦੇ ਵਿੱਚ ਹੈ, ਜੇਕਰ ਘਰ ਦੀਆਂ ਟੈਨਸ਼ਨਾਂ ਵੀ ਦੇ ਦਿੱਤੀਆਂ ਤਾਂ ਸ਼ਾਇਦ ਹੋ ਸਕਦਾ ਹੈ ਉੱਥੇ ਬਿਲਕੁਲ ਵੀ ਕੰਮ ਕਰਨਾ ਛੱਡ ਦੇਵੇ, ਇਸ ਨੂੰ ਡਿਪਰੈਸ਼ਨ ਨਾ ਆ ਜਾਵੇ ਜਾਂ ਕੋਈ ਗਲਤ ਕਦਮ ਨਾ ਚੁੱਕ ਦੇਵੇ। ਜੇਕਰ ਇਸ ਨੂੰ ਕੁਝ ਹੋ ਗਿਆ ਤਾਂ ਮੇਰਾ ਤਾਂ ਕੋਈ ਵਾਲੀ ਵਾਰਸ ਹੈ ਨਹੀਂ, ਮੇਰਾ ਕੀ ਬਣੇਗਾ, ਮੇਰੇ ਇਸ ਆਉਣ ਵਾਲੇ ਬੱਚੇ ਦਾ ਕੀ ਬਣੇਗਾ? ਕੁਝ ਵੀ ਨਹੀਂ ਬੋਲਦੀ, ਬਸ ਹਾਂ ਦੇ ਵਿੱਚ ਹਾਂ ਹਿਲਾ ਕੇ ਥੋੜਾ ਬਹੁਤਾ ਆਪਣਾ ਹਾਲ ਚਾਲ ਦੱਸਦੀ ਹੈ, ਥੋੜਾ ਬਹੁਤਾ ਅੱਗੋਂ ਪੁੱਛ ਲੈਂਦੀ ਹੈ। ਇੰਨੇ ਦੇ ਵਿਚਕਾਰ ਹਮੇਸ਼ਾ ਫੋਨ ਕੱਟ ਦਿਆ ਕਰਦੀ ਹੈ। ਜਗਦੀਪ ਨੂੰ ਬਾਹਰ ਬੈਠਿਆਂ ਅਜੀਬ ਤਾਂ ਲੱਗਦਾ ਹੈ ਵੀ ਇੱਕ ਤਾਂ ਗੱਲ ਬਹੁਤ ਘੱਟ ਕਰਦੀ ਹੈ, ਉਸ ਤੋਂ ਬਾਅਦ ਜਦੋਂ ਵੀ ਗੱਲ ਹੁੰਦੀ ਹੈ ਬਸ ਹਾਂ ਹੂੰ ਅਤੇ ਘਰ ਦੇ ਹਾਲਾਤਾਂ ਦੇ ਬਾਰੇ ਗੱਲ ਕਰਕੇ ਅਤੇ ਥੋੜ੍ਹੀਆਂ ਬਹੁਤੀਆਂ ਪੁਰਾਣੀਆਂ ਨਵੀਆਂ ਗੱਲਾਂ ਕਰਕੇ ਛੱਡ ਦਿੰਦੀ ਹੈ। ਇਹ ਸਭ ਇੰਜ ਕਿਉਂ ਹੋ ਰਿਹਾ ਹੈ? ਲੇਕਿਨ ਉਸ ਨੂੰ ਅਸਲ ਸੱਚਾਈ ਬਾਰੇ ਪਤਾ ਨਹੀਂ ਸੀ ਵੀ ਉਸ ਦਾ ਵੱਡਾ ਭਰਾ ਅਤੇ ਉਸ ਦੀ ਭਾਬੀ ਜਿਹੜੀ ਹੈ ਵਿਚਾਰੇ ਦੇ ਖਿਲਾਫ ਕਿੰਨੀਆਂ ਕੋਝੀਆਂ ਸਾਜ਼ਿਸ਼ਾਂ ਰਚ ਰਹੇ ਹਨ। ਦੋਸਤੋ, ਹੌਲੀ ਹੌਲੀ ਕਰਦਿਆਂ ਕਰਦਿਆਂ ਜਦੋਂ ਜਮਾਂ ਨੌਕਰਾਣੀ ਵਾਂਗ ਕੰਮ ਲੈਣ ਲੱਗੇ, ਜਦੋਂ ਜਮਾਂ ਬਿਲਕੁਲ ਹੱਦ ਲਾ ਦਿੱਤੀ, ਮਨਪ੍ਰੀਤ ਸੋਚ ਲੈਂਦੀ ਹੈ ਵੀ ਹੁਣ ਇੱਥੇ ਰੁਕਣ ਦਾ ਕੋਈ ਫਾਇਦਾ ਨਹੀਂ ਹੈ, ਹੁਣ ਮੈਨੂੰ ਕਿਤੇ ਦੂਰ ਜਾਣਾ ਚਾਹੀਦਾ ਹੈ, ਕਿਤੇ ਬਾਹਰ ਜਾਣਾ ਚਾਹੀਦਾ ਹੈ। ਦੋਸਤੋ, ਪਿੱਛੋਂ ਜਿਹੜਾ ਭਰਾ ਹੈ ਉਹ ਕੋਝੀਆਂ ਸਾਜ਼ਿਸ਼ਾਂ ਰਚਦਾ ਹੈ। ਉਸਨੇ ਪਹਿਲਾਂ ਹੀ ਧੋਖੇ ਨਾਲ ਜਿਹੜਾ ਗੁਰਦੀਪ ਹੈ ਉਸ ਦੀ ਜ਼ਮੀਨ ਜਿਹੜੀ ਹੈ ਆਪਣੇ ਨਾਮ ਜਾਣ ਤੋਂ ਪਹਿਲਾਂ ਲਵਾ ਲਈ ਸੀ, ਕਿਉਂਕਿ ਗੁਰਦੀਪ ਜਿਹੜਾ ਹੈ ਆਪਣੇ ਭਰਾ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਸੀ, ਤਾਂ ਕਰਕੇ ਉਸ ਨੂੰ ਧੋਖੇ ਦਾ ਪਤਾ ਨਹੀਂ ਲੱਗਿਆ। ਉਸਨੇ ਜਿੱਥੇ ਜਿੱਥੇ ਬੋਲਿਆ ਉੱਥੇ ਉੱਥੇ ਸਾਈਨ ਕਰ ਦਿੱਤੇ। ਉਹਨਾਂ ਬਾਹਰ ਵਾਲੇ ਕਾਗਜ਼ਾਂ ਦੇ ਵਿੱਚ ਜ਼ਮੀਨ ਦੇ ਕਾਗਜ਼ ਵੀ ਸੀ। ਉਹਨਾਂ ਸਭ ਦੇ ਵਿਚਕਾਰ ਇਹ ਸਭ ਵੀ ਹੋ ਰਿਹਾ ਸੀ। ਦੋਸਤੋ, ਜ਼ਮੀਨ ਆਪਣੇ ਨਾਮ ਲਵਾ ਰੱਖੀ ਹੈ ਅਤੇ ਸਾਰਾ ਕੁਝ ਹੁਣ ਉਸਦਾ ਆਪਦਾ ਹੈ, ਘਰ ਵੀ ਆਪਦਾ ਹੈ ਅਤੇ ਮਨਪ੍ਰੀਤ ਜਿਹੜੀ ਹੈ ਚਲੀ ਗਈ ਹੈ। ਹੁਣ ਉਸ ਨੂੰ ਕੁਝ ਨਹੀਂ ਲੱਭ ਰਿਹਾ, ਕੋਈ ਵੀ ਸਹਾਰਾ ਦਿਖਦਾ ਨਹੀਂ ਹੈ। ਦੋਸਤੋ, ਕਦੇ ਇਸ ਦਰ ਤੇ ਕਦੇ ਉਸ ਦਰ ਤੇ ਆਪਣੇ ਪੇਕੇ ਪਰਿਵਾਰ ਚਲੀ ਜਾਂਦੀ ਹੈ। ਉੱਥੋਂ ਫਿਰ ਕਈ ਦਿਨ ਬਾਅਦ ਸੋਚਦੀ ਹੈ ਵੀ ਹੁਣ ਬਹੁਤ ਹੋ ਗਿਆ, ਹੁਣ ਇਹ ਸਭ ਗੁਰਦੀਪ ਨੂੰ ਦੱਸਣਾ ਹੀ ਪਵੇਗਾ। ਗੁਰਦੀਪ ਨੂੰ ਫੋਨ ਲਗਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਫੋਨ ਨੰਬਰ ਅੱਗੋਂ ਨਹੀਂ ਮਿਲਦਾ। ਉਸਨੇ ਅੱਗੋਂ ਨੰਬਰ ਬਦਲ ਲਿਆ ਸੀ। ਦਰਅਸਲ ਭਰਾ ਨੇ ਕੁਝ ਬਹਿਲਾ ਫੁਸਲਾ ਕੇ, ਕੁਝ ਗੱਲਾਂ ਸੁਣਾ ਕੇ ਅਤੇ ਨਵੀਆਂ ਆਪਣੀਆਂ ਬੁਣੀਆਂ ਕਹਾਣੀਆਂ ਸੁਣਾ ਕੇ ਦੋਸਤੋ ਨੰਬਰ ਚੇਂਜ ਕਰਵਾ ਦਿੱਤਾ ਵੀ ਤੂੰ ਨੰਬਰ ਚੇਂਜ ਕਰ ਲੈ। ਕਈ ਰਿਸ਼ਤੇਦਾਰ ਹਨ ਜੋ ਕਿ ਪੈਸੇ ਮੰਗਣ ਵਾਸਤੇ ਕਹਿ ਰਹੇ ਹਨ, ਮੈਂ ਉਹਨਾਂ ਨੂੰ ਤੇਰਾ ਨੰਬਰ ਦੇ ਦਿੱਤਾ ਹੈ, ਜੇਕਰ ਤੇਰਾ ਨੰਬਰ ਚਾਲੂ ਮਿਲਿਆ ਤਾਂ ਉਹਨਾਂ ਨੂੰ ਨਾ ਕਰਨੀ ਬੜੀ ਔਖੀ ਹੋ ਜਾਵੇਗੀ, ਪੈਸੇ ਆਪਣੇ ਮੁੜਨੇ ਕੋਈ ਨਹੀਂ ਹਨ। ਇਸ ਕਰਕੇ ਬਹਿਲਾ ਫੁਸਲਾ ਕੇ ਕਹਾਣੀਆਂ ਬਣਾ ਕੇ ਦੋਸਤੋ ਨੰਬਰ ਜਿਹੜਾ ਹੈ ਚੇਂਜ ਕਰਵਾ ਲੈਂਦੇ ਹਨ। ਹੁਣ ਇਹ ਜਿਹੜਾ ਭਾਂਡਾ ਹੈ ਲੰਬੇ ਸਮੇਂ ਤੱਕ ਚੱਲਦਾ ਹੈ। ਜਿਹੜਾ ਗੁਰਦੀਪ ਹੈ ਵਿਚਾਰਾ ਭੋਲਾ, ਉੱਥੇ ਮਿਹਨਤ ਕਰਦਾ ਹੈ, ਸੋਚਦਾ ਹੈ ਮੇਰੇ ਘਰ ਦੇ, ਮੇਰੀ ਪਤਨੀ ਅਤੇ ਵੱਡਾ ਭਰਾ ਤੇ ਭਾਬੀ ਬੜੇ ਸਕੂਨ ਨਾਲ ਉੱਥੇ ਰਹਿ ਰਹੇ ਹੋਣਗੇ। ਤਾਂ ਕਰਕੇ ਕਈ ਵਾਰ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦਾ ਹੈ ਵੀ ਮੇਰੀ ਪਤਨੀ ਨਾਲ ਗੱਲ ਕਰਾਓ, ਮਨਪ੍ਰੀਤ ਨਾਲ ਗੱਲ ਕਰੇ ਨੂੰ ਬੜਾ ਲੰਬਾ ਸਮਾਂ ਹੋ ਗਿਆ ਹੈ। ਅੱਗੋਂ ਉਖੜ ਕੇ ਬੋਲ ਜਾਂਦੇ ਹਨ ਵੀ ਹੁਣ ਉਹ ਲੜਾਈ ਕਰਕੇ ਆਪਣੇ ਪੇਕੇ ਪਰਿਵਾਰ ਚਲੀ ਗਈ ਹੈ, ਉਸ ਨੂੰ ਬਹੁਤ ਸਮਝਾਇਆ ਸੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਅਸੀਂ ਇਸ ਨੂੰ ਅੱਜ ਲਿਆਵਾਂਗੇ, ਕੱਲ੍ਹ ਲਿਆਵਾਂਗੇ, ਲਾਰੇ ਲਗਾਉਂਦੇ ਰਹਿੰਦੇ ਹਨ। ਦੋਸਤੋ, 6 ਮਹੀਨੇ, ਸਾਲ ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਅਤੇ ਕਦੇ ਵੀ ਮਨਪ੍ਰੀਤ ਨਾਲ ਉਸਨੇ ਗੱਲ ਕਰਕੇ ਨਹੀਂ ਦੇਖੀ। ਉਸ ਨੂੰ ਹੈਰਾਨੀ ਹੁੰਦੀ ਹੈ ਵੀ ਰੁੱਸ ਕੇ ਕਿਉਂ ਚਲੀ ਗਈ ਹੈ, ਮੈਂ ਕਾਫੀ ਜ਼ਿਆਦਾ ਪੈਸੇ ਭੇਜ ਰਿਹਾ ਹਾਂ, ਇਸ ਦੇ ਨਾਲ ਸ਼ਾਇਦ ਉਹਨਾਂ ਦਾ ਗੁਜ਼ਾਰਾ ਹੋ ਜਾਣਾ ਚਾਹੀਦਾ ਹੈ। ਦੋਸਤੋ, ਇਸ ਤਰ੍ਹਾਂ ਚੱਲਦਾ ਰਹਿੰਦਾ ਹੈ। ਲੇਕਿਨ ਇੰਨੇ ਦੇ ਵਿਚਕਾਰ USA ਦੇ ਵਿੱਚ ਕਈ ਪੰਜਾਬੀਆਂ ਨੂੰ, ਕਈ ਭਾਰਤੀਆਂ ਨੂੰ ਉੱਥੋਂ ਧੱਕੇ ਨਾਲ ਫੜ ਫੜ ਕੇ, ਜੋ ਕਿ ਡੋਂਕੀ ਲਗਾ ਕੇ ਉੱਥੇ ਆਏ ਸਨ, ਉਹਨਾਂ ਨੂੰ ਪੰਜਾਬ ਵਾਪਸ ਭੇਜਣ ਦੀ ਤਿਆਰੀਆਂ ਕਰਦੀ ਹੈ। ਹੁਣ ਵਿਚਾਰੇ ਤੇ ਬਿਜਲੀ ਡਿੱਗ ਚੁੱਕੀ ਹੈ, ਵਿਚਾਰਾ ਬਿਲਕੁਲ ਅਨਾਥ ਜਿਹਾ ਹੋ ਚੁੱਕਿਆ ਹੈ, ਕਿਉਂਕਿ ਇੱਕੋ ਇੱਕ ਸਹਾਰਾ ਸੀ ਉਸ ਕੋਲ। ਹੁਣ ਤਾਂ ਇੱਥੇ ਆ ਕੇ ਉਸ ਨੂੰ ਦੁਬਾਰਾ ਹੋਰ ਕੰਮ ਭਾਲਣਾ ਪਵੇਗਾ, ਦੁਬਾਰਾ ਕੋਈ ਨਾ ਕੋਈ ਕੁਝ ਨਾ ਕੁਝ ਉਸ ਨੂੰ ਆਪ ਕਮਾਉਣਾ ਪਵੇਗਾ। ਲੇਕਿਨ ਉਸ ਨੂੰ ਇਹ ਉਮੀਦ ਹੈ ਵੀ ਮੈਂ ਬਹੁਤੇ ਸਮੇਂ ਦੇ ਵਿੱਚ ਕਾਫੀ ਕੁਝ ਕਮਾ ਲਿਆ ਹੈ ਅਤੇ ਆਪਣੇ ਪਿੰਡ ਆਪਣੇ ਭਰਾ ਭਾਬੀ ਕੋਲ ਬਹੁਤਾ ਪੈਸਾ ਭੇਜ ਦਿੱਤਾ ਹੈ, ਉਹਨਾਂ ਨੇ ਸ਼ਾਇਦ ਮੇਰੇ ਵਾਸਤੇ ਜਮ੍ਹਾਂ ਕਰਕੇ ਰੱਖਿਆ ਹੋਵੇਗਾ। ਹੁਣ ਜਦੋਂ ਮੈਂ ਇੱਥੇ ਆ ਗਿਆ ਹਾਂ ਤਾਂ ਉਹਨਾਂ ਕੋਲੋਂ ਪੈਸਾ ਮੰਗ ਲਵਾਂਗਾ, ਉਸ ਦੇ ਨਾਲ ਮੈਂ ਆਪਣਾ ਨਵਾਂ ਬਿਜ਼ਨਸ, ਨਵਾਂ ਕੰਮ ਸ਼ੁਰੂ ਕਰਾਂਗਾ। ਲੇਕਿਨ ਜਿਵੇਂ ਹੀ ਡਿਪੋਰਟ ਹੋ ਗਿਆ, ਭਾਈ ਜਿਹੜਾ ਪੈਸੇ ਨਾਲ ਪਿਆਰ ਹੋਵੇ, ਪੈਸੇ ਜਾਣ ਤੋਂ ਬਾਅਦ ਉਹ ਖਤਮ ਹੋ ਜਾਂਦਾ ਹੈ। ਜਿਵੇਂ ਹੀ ਗਗਨ ਨੂੰ ਪਤਾ ਲੱਗਦਾ ਹੈ, ਗਗਨ ਦੀ ਪਤਨੀ ਨੂੰ ਪਤਾ ਲੱਗਦਾ ਹੈ ਵੀ ਹੁਣ ਜਗਦੀਪ ਤਾਂ ਡਿਪੋਰਟ ਹੋ ਗਿਆ, ਉਸ ਦੇ ਕੋਲ ਅਠੰਨੀ ਵੀ ਪੱਲੇ ਨਹੀਂ ਹੈ। ਹੁਣ ਤਾਂ ਬਸ ਪੈਸੇ ਦੇਣ ਦੀ ਵਾਰੀ ਹੈ, ਲੈਣ ਦੀ ਵਾਰੀ ਖਤਮ ਹੋ ਚੁੱਕੀ ਹੈ। ਹੁਣ ਤਾਂ ਪੈਸੇ ਦੇਣੇ ਪੈਣਗੇ, ਆਪਣਾ ਰੰਗ ਵੱਟ ਦਿੰਦੇ ਹਨ। ਦੋਸਤੋ, ਏਅਰਪੋਰਟ ਤੇ ਲੈਣ ਵੀ ਨਹੀਂ ਆਉਂਦੇ, ਬਾਕੀ ਗੱਲਾਂ ਤਾਂ ਦੂਰ ਦੀ ਗੱਲ ਹੈ। ਅਤੇ ਜਿਵੇਂ ਹੀ ਜਗਦੀਪ ਉਤਰਿਆ, ਉਸ ਨੂੰ ਲੱਗਿਆ ਵੀ ਇੱਥੇ ਕੋਈ ਆਇਆ ਕਿਉਂ ਨਹੀਂ ਹੈ। ਪੁਲਿਸ ਕਸਟਡੀ ਵਿੱਚ ਉਸ ਤੋਂ ਪੁੱਛਤਾਛ ਹੋਣ ਤੋਂ ਬਾਅਦ ਪੁਲਿਸ ਉਸ ਨੂੰ ਛੱਡ ਦਿੰਦੀ ਹੈ। ਇੱਥੇ ਦੇਖਦਾ ਹੈ, ਇੱਥੇ ਤਾਂ ਕੋਈ ਵੀ ਨਹੀਂ ਹੈ। ਉਸ ਦੇ ਕੋਲ ਬਹੁਤ ਘੱਟ ਪੈਸੇ ਹੁੰਦੇ ਹਨ। ਉਸ ਦਾ ਇੱਕ ਦੋਸਤ ਹੈ ਜੋ ਕਿ ਉਸ ਨੂੰ ਲੈਣ ਆਇਆ ਹੈ। ਦੋਸਤੋ, ਉਸ ਨੂੰ ਕਹਿੰਦਾ ਹੈ ਵੀ ਮੇਰੇ ਕੋਲ ਪੈਸੇ ਨਹੀਂ ਹਨ, ਤੂੰ ਐਂ ਕਰ, ਕੁਝ ਪੈਸੇ ਦੇ ਦੇ, ਮੈਂ ਇੱਥੋਂ ਜਲੰਧਰ ਵਾਲੀ ਟ੍ਰੇਨ ਜਿਹੜੀ ਹੈ ਕਪੂਰਥਲੇ ਜਾਂਦੀ ਹੈ, ਉਸ ਨੂੰ ਪਕੜ ਲੈਣਾ ਹਾਂ ਅਤੇ ਰਾਤ ਨੂੰ ਜਿਹੜਾ 2:30 ਵਜੇ ਇੱਥੋਂ ਚੜ੍ਹ ਜਾਵਾਂਗਾ, ਅੱਗੇ ਮੈਂ 3:30 ਜਲੰਧਰ, ਬਾਅਦ ਦੇ ਵਿੱਚ ਕਪੂਰਥਲਾ ਪਹੁੰਚ ਜਾਵਾਂਗਾ, ਆਰਾਮ ਦੇ ਨਾਲ ਮੈਂ ਉੱਥੇ ਚਲਾ ਜਾਵਾਂਗਾ। ਤੇਰਾ ਧੰਨਵਾਦ ਹੈ, ਤੂੰ ਮੇਰਾ ਧਿਆਨ ਰੱਖਿਆ, ਇੱਥੇ ਮੈਨੂੰ ਲੈਣ ਆ ਗਿਆ ਹੈ। ਮੇਰੇ ਤਾਂ ਘਰ ਦੇ ਲੈਣ ਨਹੀਂ ਆਏ, ਨਾ ਮੇਰੀ ਪਤਨੀ ਦਿਖੀ, ਨਾ ਮੇਰੇ ਸਹੁਰੇ ਅਤੇ ਨਾ ਹੀ ਜਿਹੜਾ ਮੇਰਾ ਭਰਾ ਹੈ, ਭਾਬੀ ਹੈ, ਉਹ ਵੀ ਨਹੀਂ ਇੱਥੇ ਆਏ। ਪਤਾ ਨਹੀਂ ਗੱਲ ਕੀ ਹੋ ਗਈ ਹੈ, ਮੈਨੂੰ ਪਿੰਡ ਜਾ ਕੇ ਪਤਾ ਕਰਨਾ ਚਾਹੀਦਾ ਹੈ ਕੀ ਗੱਲ ਹੋ ਗਈ। ਦੋਸਤੋ, ਜਿਵੇਂ ਹੀ ਗਿਆ ਅਤੇ ਜਲੰਧਰ ਰੇਲਵੇ ਸਟੇਸ਼ਨ ਤੇ ਉਸ ਦੇਖਦਾ ਹੈ ਵੀ ਕੁਝ ਨਾ ਕੁਝ ਖਾ ਪੀ ਲਿਆ ਜਾਵੇ, ਬੜਾ ਭੁੱਖਾ ਹਾਂ, ਮੇਰੇ ਕੋਲ ਕੁਝ ਰੁਪਏ ਹਨ, ਉਹਨਾਂ ਦੇ ਜਾਂ ਤਾਂ ਕੁਝ ਚਾਹ ਵਗੈਰਾ ਪੀ ਲੈਣੇ ਹਾਂ ਜਾਂ ਫਿਰ ਇੱਥੇ ਕੁਝ ਵੀ ਮਿਲਦਾ ਹੈ ਉਹ ਖਾ ਪੀ ਲੈਣੇ ਹਾਂ। ਦੋਸਤੋ, 3:30 ਦਾ ਸਮਾਂ ਹੈ, ਜਲੰਧਰ ਰੇਲਵੇ ਸਟੇਸ਼ਨ ਤੇ ਉਹ ਬਾਹਰ ਨਿਕਲਦਾ ਹੈ। ਸੋਚਿਆ ਤਾਂ ਇਹ ਸੀ ਵੀ ਪਾਣੀ ਵਗੈਰਾ ਪੀ ਕੇ, ਕੁਝ ਚਾਹ ਵਗੈਰਾ ਪੀ ਕੇ ਆਪਣਾ ਜਿਹੜਾ ਢਿੱਡ ਹੈ ਉਹ ਭਰ ਲਾਂਗੇ, ਲੇਕਿਨ ਇੱਥੇ ਜੋ ਕੁਝ ਉਸ ਨੂੰ ਦਿਖਣ ਵਾਲਾ ਹੈ ਉਹ ਸਭ ਹੈਰਾਨ ਕਰਨ ਦੇਣ ਵਾਲਾ ਸੀ। ਦੋਸਤੋ, ਜਿਵੇਂ ਹੀ ਇੱਥੇ ਆਇਆ, ਉਹ ਦੇਖਦਾ ਹੈ ਵੀ ਮਨਪ੍ਰੀਤ ਇੱਥੇ 1 ਸਾਲ ਦੇ ਬੱਚੇ ਨੂੰ ਚੱਕ ਕੇ, ਆਪਣੀ ਗੋਦੀ ਚੱਕ ਕੇ ਉਹ ਦਰ-ਦਰ ਭੀਖ ਮੰਗਦੀ ਫਿਰਦੀ ਹੈ, ਮੰਗਤੀ ਬਣੀ ਫਿਰਦੀ ਹੈ। ਆਹ ਭਲਾ ਭਾਣਾ ਕਿਵੇਂ ਵਾਪਰ ਗਿਆ? ਜਿਵੇਂ ਹੀ ਮਨਪ੍ਰੀਤ ਨੂੰ ਰੇਲਵੇ ਸਟੇਸ਼ਨ ਤੇ ਭੀਖ ਮੰਗਦੀ ਦੇਖਿਆ, ਦੋਸਤੋ, ਹੈਰਾਨ ਰਹਿ ਜਾਂਦਾ ਹੈ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਜਿਹੜੀ ਪਾਣੀ ਦੀ ਬੋਤਲ ਉਸਨੇ ਹੱਥ ਦੇ ਵਿੱਚ ਫੜ ਰੱਖੀ ਹੈ, ਥੱਲੇ ਡਿੱਗ ਜਾਂਦੀ ਹੈ, ਪਾਣੀ ਡੁੱਲ ਜਾਂਦਾ ਹੈ। ਪਾਣੀ ਦੇ ਨਾਲ ਨਾਲ ਉਸਦੇ ਸੁਪਨੇ ਵੀ ਡੁੱਲ ਚੁੱਕੇ ਹਨ ਜੋ ਕਿ ਉਸਨੇ ਪੰਜਾਬ ਆਉਣ ਬਾਰੇ ਬਣਾਏ ਸਨ, ਜਿਸ ਬਾਰੇ ਉਹਨੂੰ ਲੱਗਦਾ ਸੀ ਵੀ ਮੇਰੀ ਪਤਨੀ ਇੱਥੇ ਠਾਠ ਬਾਠ ਨਾਲ ਰਹਿ ਰਹੀ ਹੋਵੇਗੀ। ਜੋ ਕਹਾਣੀ ਉਸਦੇ ਭਰਾ ਨੇ, ਉਸਦੀ ਭਾਬੀ ਨੇ ਸੁਣਾਈ, ਹੁਣ ਉਹ ਝੂਠੀ ਬਣੀ ਜਾਪਦੀ ਹੈ। ਉਹ ਆਪਣੇ ਬੱਚੇ ਨੂੰ ਦੇਖਦਾ ਹੈ ਜੋ ਕਿ ਹੁਣ 1 ਸਾਲ ਤੇ ਕੁਝ ਮਹੀਨੇ ਦਾ ਹੋ ਚੁੱਕਿਆ ਹੈ। ਦੋਸਤੋ, ਉਸ ਨੂੰ ਲਾਡ ਪਿਆਰ ਕਰਦਾ ਹੈ। ਪਹਿਲੀ ਵਾਰ ਬਾਪ ਜਿਹੜਾ ਹੈ ਆਪਣੇ ਬੱਚੇ ਨੂੰ ਮਿਲ ਰਿਹਾ ਹੈ। ਦੋਸਤੋ, ਬੜੇ ਪਿਆਰ ਨਾਲ ਉਸ ਨੂੰ ਪੁਚਕਾਰਦਾ ਹੈ, ਲੇਕਿਨ ਉਸ ਨੂੰ ਰੋਣਾ ਵੀ ਆ ਰਿਹਾ ਹੈ ਵੀ ਕਿੱਥੇ ਮੈਂ ਆਪਣੇ ਬੱਚੇ ਬਾਰੇ ਸੁਪਨੇ ਲਏ ਸਨ ਵੀ ਮੇਰਾ ਬੱਚਾ ਜਦੋਂ ਵੀ ਹੋਵੇਗਾ ਕਿਸੇ ਵਧੀਆ ਮਹਿੰਗੇ ਤਰੀਕੇ ਨਾਲ, ਕਿਸੇ ਆਲੀਸ਼ਾਨ ਤਰੀਕੇ ਨਾਲ ਉਸ ਦੀ ਪਰਵਰਿਸ਼ ਕਰਾਂਗਾ, ਲੇਕਿਨ ਇਸ ਦਾ ਪਹਿਲਾ ਸਾਲ ਜਿਹੜਾ ਜ਼ਿੰਦਗੀ ਦਾ, ਇਹ ਤਾਂ ਝੁੱਗੀਆਂ ਝੋਪੜੀਆਂ ਦੇ ਵਿੱਚ ਰੇਲਵੇ ਸਟੇਸ਼ਨਾਂ ਤੇ ਬੀਤਿਆ ਹੈ। ਅਤੇ ਮਨਪ੍ਰੀਤ ਵਿਚਾਰੀ ਕਿੰਨੀ ਭੋਲੀ ਹੈ, ਕਿੰਨੀ ਨਾਦਾਨ ਹੈ। ਇਹ ਵਿਚਾਰੀ ਜਿਹੜੀ ਹੈ ਇੱਥੇ ਭੀਖ ਮੰਗਦੀ ਫਿਰਦੀ ਹੈ। ਇਸ ਦਾ ਪਤੀ ਜਿਹੜਾ ਹੈ ਬਾਹਰ ਬੈਠਾ ਸੀ, ਇਹ ਭੀਖ ਕਿਉਂ ਮੰਗ ਰਹੀ ਹੈ? ਮਨਪ੍ਰੀਤ ਸਾਰੀ ਗੱਲ ਦੱਸ ਦਿੰਦੀ ਹੈ ਵੀ ਤੂੰ ਨੰਬਰ ਬਦਲ ਲਿਆ, ਤੈਨੂੰ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਤੇਰਾ ਫੋਨ ਨਹੀਂ ਮਿਲਿਆ, ਮੈਂ ਤੇਰਾ ਨੰਬਰ ਜਗ੍ਹਾ ਜਗ੍ਹਾ ਤੋਂ ਕਢਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮਿਲਿਆ। ਮੇਰੇ ਘਰਦਿਆਂ ਨੇ ਵੀ ਮੈਨੂੰ ਘਰੋਂ ਕੱਢ ਦਿੱਤਾ। ਉਹਨਾਂ ਨੇ ਮੈਨੂੰ ਬਹੁਤ ਸਮਝਾਇਆ ਵੀ ਮੈਂ ਦੂਜਾ ਵਿਆਹ ਕਰ ਲਾਂ, ਲੇਕਿਨ ਮੈਨੂੰ ਉਮੀਦ ਸੀ ਵੀ ਤੂੰ ਵਾਪਸ ਆਵੇਂਗਾ। ਮੈਨੂੰ ਪੂਰਾ ਪਤਾ ਸੀ ਵੀ ਮੇਰੇ ਜੇਠ ਜਠਾਣੀ ਉਹ ਸਾਜ਼ਿਸ਼ ਰਚ ਰਹੇ ਹਨ, ਤੂੰ ਉਸ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ, ਤੂੰ ਇੰਨਾ ਮਾੜਾ ਨਹੀਂ ਹੈ, ਅਤੇ ਜੇਕਰ ਤੈਨੂੰ ਆਪਣੇ ਬੱਚੇ ਬਾਰੇ, ਮੇਰੀਆਂ ਹਾਲਾਤਾਂ ਬਾਰੇ ਪਤਾ ਹੁੰਦਾ, ਸ਼ਾਇਦ ਅੱਜ ਤੋਂ 1 ਸਾਲ ਪਹਿਲਾਂ ਤੋਂ ਹੀ ਤੂੰ ਇੱਥੇ ਆ ਜਾਂਦਾ। ਬਸ ਮੈਨੂੰ ਤੇਰੇ ਤੇ ਭਰੋਸਾ ਸੀ। ਮੇਰੇ ਘਰਦਿਆਂ ਨੇ ਮੇਰੇ ਤੇ ਯਕੀਨ ਨਹੀਂ ਕੀਤਾ। ਉਹਨਾਂ ਨੇ ਕਿਹਾ ਵੀ ਜਾਂ ਤਾਂ ਘਰੋਂ ਬਾਹਰ ਨਿਕਲ ਜਾ ਜਾਂ ਫਿਰ ਦੂਜਾ ਵਿਆਹ ਕਰਾ ਲੈ, ਇੱਥੇ ਤੂੰ ਨਹੀਂ ਰਹਿ ਸਕਦੀ। ਮੈਂ ਫਿਰ ਤੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਇਆ। ਮੈਂ ਉੱਥੋਂ ਆ ਗਈ ਹਾਂ ਅਤੇ ਇੱਥੇ ਬੈਠੀ ਹਾਂ। ਮੈਨੂੰ ਇਹ ਵੀ ਸਵਰਗ ਵਰਗਾ ਲੱਗਦਾ ਹੈ। ਕੋਈ ਗੱਲ ਨਹੀਂ, ਹੁਣ ਤੂੰ ਆ ਗਿਆ ਹੈ, ਹੁਣ ਮੇਰੇ ਮਾੜੇ ਦਿਨ ਖਤਮ ਹੋਏ, ਪਰਮਾਤਮਾ ਨੇ ਆਪਾਂ ਨੂੰ ਦੁਬਾਰਾ ਮਿਲਾ ਦਿੱਤਾ ਹੈ। ਦੋਸਤੋ, ਦੋਵੇਂ ਜਣੇ ਦੁਬਾਰਾ ਉਸ ਸਟੇਸ਼ਨ ਤੇ ਬੈਠਦੇ ਹਨ। ਗੱਡੀ ਲੰਘ ਜਾਂਦੀ ਹੈ, ਉੱਥੇ ਹੀ ਬੈਠੇ ਪੁਰਾਣੀਆਂ ਗੱਲਾਂ ਕਰਦੇ ਹਨ, ਲੇਕਿਨ ਨਵੀਂ ਗੱਡੀ ਆ ਚੁੱਕੀ ਹੈ। ਦੁਬਾਰਾ ਚੜ੍ਹਦੇ ਹਨ, ਆਪਣੇ ਪਿੰਡ ਜਾਂਦੇ ਹਨ। ਦੋਸਤੋ, ਉੱਥੇ ਜਾਂਦੇ ਸਾਰ ਜਿਹੜਾ ਉਸ ਦਾ ਵੱਡਾ ਭਰਾ ਹੈ ਗਗਨ, ਉਹ ਗੇਟ ਬੰਦ ਕਰ ਲੈਂਦਾ ਹੈ, ਅੰਦਰ ਤੱਕ ਨਹੀਂ ਵੜਨ ਦਿੰਦਾ। ਦੋਸਤੋ, ਸਵੇਰ ਹੋ ਚੁੱਕੀ ਹੈ ਅਤੇ ਵਿਚਾਰਾ ਗੁਰਦੀਪ ਜਿਹੜਾ ਹੈ ਬਾਹਰ ਖੜਾ ਹੈ। ਸਵੇਰੇ ਪਤਵੰਤੇ ਸੱਜਣ, ਪਿੰਡ ਦੇ ਸਰਪੰਚ, ਬਾਕੀ ਜਣੇ ਨੂੰ ਬੁਲਾਇਆ ਜਾਂਦਾ ਹੈ। ਪੰਚਾਇਤ ਬੈਠਦੀ ਹੈ। ਪੰਚਾਇਤ ਦੇ ਵਿੱਚ ਗਗਨ ਸਾਫ਼ ਮੁੱਕਰ ਜਾਂਦਾ ਹੈ ਵੀ ਇਸ ਨੇ ਮੈਨੂੰ ਚਵੰਨੀ ਰੁਪਈਆ ਨਹੀਂ ਦਿੱਤਾ, ਇਸ ਨੇ 1 ਰੁਪਿਆ ਨਹੀਂ ਦਿੱਤਾ, ਜੇਕਰ ਦਿੱਤਾ ਹੈ ਤਾਂ ਸਬੂਤ ਦਿਖਾਓ। ਦੋਸਤੋ, ਵਿਚਾਰਾ ਸਬੂਤ ਕਿੱਥੋਂ ਦਿਖਾਵੇ? ਉਸਦੇ ਕੋਲ ਤਾਂ ਕੁਝ ਵੀ ਨਹੀਂ ਹੈ। ਉਸਨੇ ਤਾਂ ਆਨਲਾਈਨ ਪੈਸੇ ਪਵਾਏ ਸੀ। ਹਾਂ, ਜੇਕਰ ਉੱਥੇ ਕੁਝ ਅਮਰੀਕਾ ਦੇ ਵਿੱਚ ਜਿਸ ਤੋਂ ਪਵਾਏ ਹਨ, ਉਹ ਕੁਝ ਰਸੀਦਾਂ ਜਾਂ ਫਿਰ ਕੋਈ ਆਨਲਾਈਨ ਰਿਸਿਪਟ ਦੇ ਦੇਵੇ, ਸ਼ਾਇਦ ਉਸ ਦੇ ਨਾਲ ਕੁਝ ਬਣ ਸਕਦਾ ਹੈ। ਦੋਸਤੋ, ਆਪਣੇ ਫੋਨ ਮਿਲਾਉਂਦਾ ਹੈ, ਉੱਥੇ ਫੋਨ ਕਰਦਾ ਹੈ। ਉਸਦੇ ਦੋਸਤ ਹਨ, ਉਹ ਉਸ ਨੂੰ ਕੁਝ ਰਸੀਦਾਂ, ਕੁਝ ਬੈਂਕ ਦੇ ਜਿਹੜੇ ਸਕਰੀਨਸ਼ਾਟ ਹਨ, ਉਹ ਭੇਜ ਦਿੰਦੇ ਹਨ। ਪੰਚਾਇਤ ਦੇ ਵਿੱਚ ਰੱਖਦਾ ਹੈ ਵੀ ਆਹ ਦੇਖੋ ਕਿੰਨੇ ਲੱਖਾਂ ਰੁਪਏ ਮੈਂ ਇਹਨਾਂ ਨੂੰ ਦਿੱਤੇ ਹਨ, 40 ਲੱਖ ਦਾ ਕਰਜ਼ਾ ਤਾਂ ਮੈਂ ਉਵੇਂ ਉਤਾਰਿਆ ਹੈ ਅਤੇ ਕਿੰਨੇ ਕਿੰਨੇ ਘੰਟੇ ਓਵਰ ਟਾਈਮ ਕਰਕੇ, ਉੱਥੇ ਕਿੰਨੇ ਕਿੰਨੇ ਤਰ੍ਹਾਂ ਤਰ੍ਹਾਂ ਦੇ ਕੰਮ ਕਰਕੇ ਮੈਂ ਦੇਖੋ ਕਿੰਨਾ ਰੁਪਇਆ ਕਮਾਇਆ ਹੈ ਅਤੇ ਇਸ ਨੂੰ ਭੇਜਿਆ ਹੈ। ਹੁਣ ਪੰਚਾਇਤ ਵੀ ਮੰਨ ਜਾਂਦੀ ਹੈ ਵੀ ਗੱਲ ਠੀਕ ਹੈ, ਲੇਕਿਨ ਪੰਚਾਇਤ ਦੀ ਕੌਣ ਸੁਣੇ? ਜਿਸ ਦੇ ਮਨ ਦੇ ਵਿੱਚ ਮਾੜੀ ਨੀਤ ਹੋਣ। ਦੋਸਤੋ, ਉਹ ਨਹੀਂ ਮੰਨਦਾ ਪੰਚਾਇਤਾਂ ਦੀ, ਉਹ ਤਾਂ ਕਹਿੰਦਾ ਵੀ ਕੋਰਟ ਵਿੱਚ ਆ ਜਾਓ, ਕੋਰਟ ਦੇ ਵਿੱਚ ਦੇਖ ਲਾਂਗੇ। ਹੁਣ ਕੋਰਟ ਭਲਾ ਕੀ ਮੰਨੇ? ਹੁਣ ਕੋਰਟ ਕਿਵੇਂ ਕਵੇ ਵੀ ਆਪਣੀ ਮਰਜ਼ੀ ਨਾਲ ਪੈਸੇ ਦਿੱਤੇ ਸਨ, ਅਗਲਾ ਮੁੱਕਰ ਗਿਆ ਹੈ, ਤੁਸੀਂ ਕੋਈ ਕੰਟਰੈਕਟ ਨਹੀਂ ਕੀਤਾ, ਤੁਸੀਂ ਕੋਈ ਲਿਖਾ ਪੜ੍ਹੀ ਨਹੀਂ ਕੀਤੀ, ਜ਼ਮੀਨ ਵੀ ਇਸ ਦੀ ਹੈ, ਘਰ ਵੀ ਇਸ ਦਾ ਹੈ, ਪੈਸਾ ਵੀ ਇਸ ਦਾ ਹੈ। ਹੁਣ ਭਾਈ ਗੁਰਦੀਪ ਸਿੰਘ, ਤੇਰਾ ਕੁਝ ਵੀ ਨਹੀਂ ਹੈ, ਤੇਰੇ ਕੋਲ ਕੋਈ ਸਬੂਤ ਨਹੀਂ ਹੈ ਵੀ ਤੂੰ ਇਹਨਾਂ ਨਾਲ ਕੋਈ ਕੰਟਰੈਕਟ ਕੀਤਾ ਸੀ ਪੈਸੇ ਦਾ। ਹਾਂ, ਭਲਾ ਭਰਾ ਤੇਰਾ ਹੈ ਅਤੇ ਨੈਤਿਕ ਤਰੀਕੇ ਨਾਲ ਇਹਨੂੰ ਤੈਨੂੰ ਪੈਸੇ ਦੇਣੇ ਚਾਹੀਦੇ ਹਨ, ਲੇਕਿਨ ਅਸੀਂ ਜ਼ਬਰਦਸਤੀ ਨਹੀਂ ਕਰ ਸਕਦੇ। ਦੋਸਤੋ, ਹੁਣ ਬਿਲਕੁਲ ਜੋ ਉਸਦੇ ਮਾੜੇ ਮੋਟੇ ਪੈਸੇ ਸਨ, ਉਹ ਵੀ ਅਦਾਲਤ ਵੱਲ ਚਲੇ ਗਏ ਹਨ। ਹੁਣ ਵਿਚਾਰਾ ਬਿਲਕੁਲ ਮਜਬੂਰ ਹੋ ਚੁੱਕਿਆ ਹੈ। ਆਪਣੇ ਅਮਰੀਕਾ ਵਾਲੇ ਦੋਸਤਾਂ ਵੱਲ ਸੰਪਰਕ ਕਰਦਾ ਹੈ, ਉੱਥੋਂ ਕੁਝ ਪੈਸੇ ਮੰਗਵਾਉਂਦਾ ਹੈ, ਕੁਝ ਉਧਾਰ ਮੰਗਦਾ ਹੈ। ਇੱਥੇ ਇੱਕ ਵਧੀਆ ਸਬਜ਼ੀ ਵਾਲੀ ਦੁਕਾਨ ਖੋਲ੍ਹ ਲੈਂਦਾ ਹੈ। ਸਬਜ਼ੀ ਮੰਡੀ ਦੇ ਵਿੱਚ ਹੌਲੀ-ਹੌਲੀ ਆਪਣਾ ਵਪਾਰ ਸ਼ੁਰੂ ਕਰਦਾ ਹੈ। ਦੋਸਤੋ, ਹੁਣ ਇਸ ਦੀ ਪਤਨੀ, ਇਸ ਦਾ ਬੱਚਾ ਇਸ ਦੇ ਨਾਲ ਰਹਿ ਰਹੇ ਹਨ। ਇੱਕ ਕਿਰਾਏ ਤੇ ਮਕਾਨ ਲੈ ਲੈਂਦਾ ਹੈ, ਆਪਣੀ ਮਿਹਨਤ ਕਰਦਾ ਹੈ। ਇਧਰੋਂ ਜਿਹੜਾ ਗਗਨ ਹੈ, ਉਹ ਹੌਲੀ-ਹੌਲੀ ਕਰਦਿਆਂ ਕਰਦਿਆਂ ਉਹ ਸਾਰੇ ਪੈਸੇ ਜਿਹੜੇ ਹਨ ਉਹ ਉਡਾ ਦਿੰਦਾ ਹੈ, ਸ਼ਰਾਬਾਂ ਪੀਣ ਲੱਗ ਜਾਂਦਾ ਹੈ, ਨਸ਼ੇ ਕਰਨ ਲੱਗ ਜਾਂਦਾ ਹੈ, ਆਪਣੀ ਪਤਨੀ ਨੂੰ ਮਾਰਦਾ ਕੁੱਟਦਾ ਹੈ, ਬੱਚੇ ਨੂੰ ਮਾਰਦਾ ਕੁੱਟਦਾ ਹੈ। ਉਹ ਜਿਹੜੇ ਪੈਸੇ ਹਨ, ਹਰਾਮ ਦੇ ਪੈਸੇ ਹਨ, ਜੋ ਕਿ ਉਸਨੇ ਆਪਣੇ ਭਰਾ ਦੀ ਕਮਾਈ ਤੋਂ ਖਾਧੇ ਸਨ, ਉਹ ਉਸ ਨੂੰ ਖਰਾਬ ਕਰ ਰਹੇ ਹਨ। ਦੋਸਤੋ, ਹੌਲੀ ਹੌਲੀ ਕਰਦਿਆਂ ਕਰਦਿਆਂ ਗਗਨ ਦੇ ਤਾਂ ਪੈਸੇ ਖਤਮ ਹੁੰਦੇ ਹਨ, ਉਧਰ ਵਿਚਾਰਾ ਗੁਰਦੀਪ ਜਿਹੜਾ ਹੈ, ਉਹ ਆਪਣੀ ਮਿਹਨਤ ਕਰਦਾ ਹੈ। ਜਿਵੇਂ ਉਸਨੇ ਵਿਦੇਸ਼ ਦੇ ਵਿੱਚ 16-16 ਘੰਟੇ ਕੰਮ ਕੀਤਾ ਸੀ, ਇੱਥੇ ਮਿਹਨਤ ਕਰਦਾ ਹੈ। ਇੱਥੇ 1 ਤੋਂ 2, 2 ਤੋਂ 4, 4 ਤੋਂ 8 ਦੁਕਾਨਾਂ, ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਸ਼ਹਿਰਾਂ ਦੇ ਵਿੱਚ ਬ੍ਰਾਂਚਾਂ ਖੋਲ੍ਹ ਲੈਂਦਾ ਹੈ। ਕਈ ਸਬਜ਼ੀ ਮੰਡੀਆਂ ਦੇ ਵਿੱਚ ਸੇਠ ਬਣ ਕੇ ਬਹਿ ਜਾਂਦਾ ਹੈ, ਵੱਡੇ ਮਕਾਨ ਬਣਾਉਂਦਾ ਹੈ। ਦੋਸਤੋ, ਇਸ ਤਰ੍ਹਾਂ ਕਰਦਿਆਂ ਕਰਦਿਆਂ ਬਹੁਤ ਤਰੱਕੀ ਹਾਸਲ ਕਰਦਾ ਹੈ। ਅੱਜ ਗੁਰਦੀਪ ਤਾਂ ਇੱਕ ਵੱਡਾ ਸੇਠ ਹੈ, ਗਗਨ ਜਿਹੜਾ ਹੈ ਉਹ ਬਿਲਕੁਲ ਸੜਕਾਂ ਤੇ ਆ ਚੁੱਕਿਆ ਹੈ। ਜ਼ਮੀਨ ਉਸਨੇ ਵੇਚ ਦਿੱਤੀ ਹੈ। ਉਸ ਦੀ ਪਤਨੀ ਅਤੇ ਉਹ ਦਰ-ਦਰ ਭੀਖ ਮੰਗਣ ਵਾਸਤੇ ਮਜਬੂਰ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਆਪਣੇ ਸਗੇ ਸੰਬੰਧੀਆਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਸੱਚੀਆਂ ਅਤੇ ਵਧੀਆ ਕਹਾਣੀਆਂ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।